ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਆਪਣੇ ਵੀ ਵਧੀਆ। ਤੇ ਸਾ- ਸਾਰੇ ਹੀ ਭੈਣ ਭਰਾ ਜਿੰਨੇ ਵੀ ਸਾਡੀ ਵੀਡੀਓ ਨੂੰ ਪਿਆਰ ਕਰਦੇ ਆ, YouTube ਤੇ Facebook ਤੇ ਜਿਹੜੇ ਵੀਰ ਭੈਣ ਭਰਾ ਸਾਡੀ ਵੀਡੀਓ ਵੇਖਦੇ ਆ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ ਤੇ ਸਾਡੇ ਹਾਣ ਪ੍ਰਵਾਨ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਸਾਂ ਵਿਦੇਸ਼ਾਂ ਵਿੱਚ ਰਹਿੰਦੇ ਜਿੰਨੇ ਵੀ ਸਾਡੇ ਪੰਜਾਬੀ ਭਰਾ ਵਾ, ਉਹਨਾਂ ਵੀਰਾਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਤੁਹਾਡਾ ਸਵਾਗਤ ਕਰਦੇ ਆ Bhinder farm ਤੇਰਾਂ ਤੇਰਾਂ ਵਿੱਚ। ਤੇ ਵੀਡੀਓ ਨੂੰ ਜਰੂਰ ਵੇਖਿਓ, ਸ਼ੇਅਰ ਕਰ ਦਿਓ। ਕੁਝ ਚੰਗੀਆਂ ਵੀ ਗੱਲਾਂ ਕਰਾਂਗੇ ਤੇ ਜੇ ਕੋਈ ਮਾੜੀ ਨਿਕਲ ਆਈ ਉਹਨੂੰ ਸੁੱਟ ਦਿਓ ਤੇ ਚੰਗੀ ਨੂੰ ਸਾਂਭ ਕੇ ਰੱਖ ਲਿਓ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਆਪਣਾ ਐਡਰੈਸ ਬੋਲ ਦੇ।
ਐਡਰੈਸ ਵੀਰ ਜੀ ਆਪਣਾ ਹੈਗਾ ਜੀ ਪਿੰਡ ਭਿੰਡਰ, ਜ਼ਿਲ੍ਹਾ ਹੈਗਾ ਆਪਣਾ ਅੰਮ੍ਰਿਤਸਰ, ਤਹਿਸੀਲ ਹੈਗੀ ਆਪਣੀ ਬਾਬਾ ਬਕਾਲਾ ਸਾਹਿਬ ਤੇ ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ ਤੇ ਨਾਮ ਹੈਗਾ ਜੀ ਮੇਰਾ ਦਰਬਾਰਾ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਆ ਪਸ਼ੂ ਵੀਰੇ?
ਪਸ਼ੂ ਵੀਰ ਜੀ ਇਸ ਟਾਈਮ ਤੇ ਹਾਜ਼ਰ ਆ ਜਿਹੜੇ ਉਹ ਆਪਣੇ ਕੋਲ, ਸਵੇਰੇ ਤਾਂ ਆਪਣੇ ਕੋਲ ਚਾਰ ਪਸ਼ੂ ਸੀ, ਹੁਣ ਦੋ ਆ।
ਠੀਕ ਹੈ ਜੀ। ਠੀਕ ਆ।
ਤੇ ਇੱਕ ਆਉਣ ਡਈ ਆ ਮੱਝ, ਉਹ ਵੀ ਤਾਜੀ ਸੂਈ ਆ।
ਠੀਕ।
ਹਾਂਜੀ, ਤੇ ਉਹ ਮੁੱਲ ਉਹਦਾ ਬਿਲਕੁਲ ਜਾਇਜ਼ ਆ, ਦੁੱਧ ਸੱਤ ਕਿਲੋ ਉਹਦੇ ਕੋਲ ਤੇ ਮੁੱਲ ਉਹਦਾ ਪੰਤਾਲੀ ਹਜ਼ਾਰ ਆ।
ਹੂੰ। ਅੱਛਾ, ਪੰਤਾਲੀ ਹਜ਼ਾਰ ਹਾਂ ਨਾ ਹੀ।
ਹਾਂਜੀ।
ਠੀਕ ਆ।
ਉਹ ਫਿਕਸ ਰੇਟ ਆ, ਕੋਈ ਇਹਦੇ ਵਿੱਚੋਂ ਇਹ ਨਹੀਂ ਵੀ ਜ਼ਿਆਦਾ ਕੋਈ ਦੋ ਹਜ਼ਾਰ ਛਡਾ ਲੇ ਜਾਂ ਪੰਜ ਹਜ਼ਾਰ ਛਡਾ ਲੇ, ਆ ਛੋੜ ਆਪਣੀ ਮਰਜ਼ੀ ਦੀ ਕਰਾਂਗੇ।
ਠੀਕ ਆ।
ਜੀ।
ਤੇ ਅੱਜ ਦੋ ਪਸ਼ੂ ਆ ਹੁਣ ਇਸ ਟਾਈਮ?
ਦੋ ਹਾਂ ਹੁਣ ਹਾਜ਼ਰ ਆ।
ਠੀਕ ਆ।
ਹਾਂਜੀ।
ਤੇ ਦੱਸੋ ਆ ਵੈੜ ਬਾਰੇ ਕਿ ਗਾਈ ਕਹਿ ਦਈਏ ਇਹਨੂੰ?
ਗਾਈ ਕਹਿ ਦੋ ਜਾਂ ਵੈੜ ਕਹਿ ਦੋ।
ਹਾਂ।
ਬਾਕੀ ਬਹੁਤ ਚੰਗੀ ਆ, ਠੰਡੀ ਧੀਰੀ ਆ।
ਆਹਾ।
ਆਹ ਵੇਖੋ ਥਣ ਕਿੱਡਾ ਮੋਟਾ ਮੋਟਾ ਥਣ ਲੱਗਾ ਵਾ।
ਠੀਕ ਆ।
ਤੇ ਇਹਦੇ ਨਾਲ ਥਣਾਂ ਦੇ ਥੋੜੇ ਥੋੜੇ ਆ ਮੌਕੇ ਜੇ ਹੈਗੇ ਜੇ, ਦੁੱਖ ਵਾਲੀ ਕੋਈ ਗੱਲ ਨਹੀਂ ਗੀ।
ਠੀਕ ਆ। ਤੇ ਪੈਪ ਬੜੀ ਵੱਡੀ ਲੱਗੀ ਇਹਨੂੰ।
ਪੂਰੀ ਮੋਟੀ ਆ ਜੀ।
ਹੈਂ?
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਵੀਰੇ ਦੇ ਥੱਲੇ?
ਦੁੱਧ ਕਹਿਣ ਨੂੰ ਤੇ ਜਿੰਨਾ ਕੁ ਲੇਵਾ ਲਈ ਫਿਰਦੀ ਆ, ਕਹਿਣ ਵਾਲੇ ਨੇ ਦਸ ਲੀਟਰ ਵੀ ਕਹਿ ਦੇਣਾ ਵਾ।
ਹੂੰ।
ਆਪਾਂ ਉਹੀ ਗੱਲ ਕਰਨੀ ਆ ਵੀ ਜਿੰਨਾ ਕੁ ਹੈਗਾ।
ਕਿਹੜੀ ਗੱਲ?
ਦੁੱਧ ਸੱਤ ਕਿਲੋ ਇਸ ਟਾਈਮ ਤੇ ਜਿਹੜਾ ਹਾਜ਼ਰ ਆ ਇਹਦੇ ਕੋਲ।
ਅੱਛਾ ਜੀ। ਠੀਕ ਆ।
ਹਾਂਜੀ।
ਤੇ ਪਿੱਛੇ ਪੁੱਛੇ ਹੈਗਾ ਇਹਦੇ ਕੋਲ?
ਪਿੱਛੇ ਇਹਦੇ ਪੂਛ ਹੀ ਆ।
ਅੱਛਾ, ਬੱਚਾ ਨਹੀਂ ਹੈਗਾ?
ਬੱਚਾ ਨਹੀਂ ਹੈਗਾ, ਤੋਕੜ ਵਾ।
ਅੱਛਾ, ਤੋਕੜ ਆ।
ਤੋਕੜ ਇਹਨੂੰ ਮੰਨ ਲਓ ਵੀ ਕੋਈ ਭਾਵੇਂ ਛੇ ਮਹੀਨੇ ਸੂਈ ਲਾ ਲਓ ਤੇ ਹੋ ਸਕਦਾ ਸਾਲ ਹੀ ਸੂਈ ਨੂੰ ਹੋ ਗਿਆ ਹੋਵੇ।
ਹੂੰ। ਠੀਕ ਆ।
ਤੇ ਹੋ ਸਕਦਾ ਕਿ ਪਤਾ ਨਹੀਂ ਦੋ ਸਾਲ ਹੀ ਹੋ ਗਏ ਹੋਣ, ਇਹ ਦੁੱਧ ਦਈ ਜਾਂਦੀਆਂ ਵਾ।
ਅੱਛਾ। ਠੀਕ ਆ।
ਕਿਉਂ ਦੁੱਧ ਇਹਨਾਂ ਦੇਣਾ ਪੱਠੇ ਪਾਉਣ ਨਾਲ ਹੀ।
ਠੀਕ ਆ।
ਜੇ ਇਹਨੂੰ ਆ ਉੱਥੇ ਟਰਾਲੀ ਨਾਲ ਬੰਨਤਾ ਤੇ ਪੱਠੇ ਨਹੀਂ ਪਾਉਣੇ, ਦੁੱਧ ਨਹੀਂ ਦੇਣਾ ਇਹਨੇ।
ਠੀਕ ਆ।
ਹਾਂਜੀ।
ਤੇ ਤੋਰੀਏ ਆਪਾਂ ਇਹਨੂੰ ਫਿਰ?
ਤੋਰ ਦਿੰਨੇ ਆ ਜੀ।
ਆ ਸੋਹਣੀ ਸੁਨੱਖੀ ਆ ਤੇ ਜਿੰਨੀ ਕੁ ਹੈਗੀ ਆ ਫੱਬਦੀ ਆ।
ਸੋਹਣੀ ਤੇ ਨਹੀਂ ਆ ਨਾ, ਇਹ ਇਹਨੂੰ ਤੇ ਖਿਲਾਰ ਕੇ ਕੋਈ ਇਹਦੇ ਨਾਲ ਫੋਟੋਆਂ ਹੀ ਕਰਾਈ ਜਾਵੇ।
ਡੱਬੀ ਵੈੜ ਆ ਡੱਬੀ। ਸਹੀ ਗੱਲ ਆ।
ਜਿੱਦਾਂ ਕੋਈ ਕੋਈ ਕਲਾਕਾਰ ਨੂੰ ਜਾਂ ਕਿ ਹੀਰੋ ਮਾਡਲ ਨੂੰ ਵੇਖ ਲੈਂਦਾ ਨਾ, ਉਹਨਾਂ ਨਾਲ ਫੋਟੋਆਂ ਕਰਾਉਂਦੇ, ਕੋਈ ਟਾਈਮ ਇਦਾਂ ਦਾ ਆ ਜਾਣਾ ਵਾ ਵੀ ਲੋਕਾਂ ਨੇ ਜਾਨਵਰਾਂ ਨਾਲ ਫੋਟੋਆਂ ਕਰਾਇਆ ਕਰਨੀਆਂ ਵੀ ਇਹਦਾ ਬੜਾ ਨਾਮ ਆ।
ਆਹਾ। ਹਾਂ, ਠੀਕ ਆ। ਤੇ ਹੁਣ ਵੀ ਕਰਾਉਂਦੇ ਆ ਵੀਰ, ਹੁਣ ਹਵੇਲੀ 'ਚ ਚੱਲ ਜੀਏ ਤੇ ਉਹ ਢਾਬਾ ਰਾਹ ਚ ਆਉਂਦਾ ਵਾ।
ਹਾਂਜੀ। ਬਾਕੀ ਬਾਕੀ ਇੱਧਰ ਦੇਖੋ, ਆਹ ਵੇਖੋ ਠੰਡੀ ਧੀਰੀ ਆ, ਇਹ ਨਹੀਂ ਕਿ ਲੱਤਾਂ ਮਾਰੂ ਜਾਂ ਇਦਾਂ ਉਦਾਂ ਹੈ।
ਆਹਾ।
ਕੋਈ ਚੱਕਰ ਨਹੀਂਗਾ। ਥਣ ਵੇਖੋ ਕਿੱਡਾ ਮੋਟਾ, ਲੱਗ ਗਿਆ, ਲਿਆ ਕੇ ਦਿਖਾਓ ਮਾੜਾ ਜਿਹਾ।
ਮੈਂ ਕਿਹਾ ਡਰ ਹੀ ਨਾ ਜਾਵੇ ਕਿਤੇ।
ਨਹੀਂ ਨਹੀਂ, ਆਹ ਵੇਖੋ ਥਣ ਕਿੱਡਾ ਮੋਟਾ ਵੇਖੋ।
ਸਹੀ ਗੱਲ, ਨਾੜਾਂ ਹੀ ਬਹੁਤ ਆ ਤੇ ਬਿਜਲੀ ਘਰ ਹੀ ਬਣਿਆ ਉੱਤੇ ਚੱਡੇ ਦੇ।
ਮੈਂ ਕਹਿੰਦਾ ਵੀ ਲੱਤ ਨਹੀਂ ਮਾਰੂਗੀ ਕਿਤੇ ਵੀ, ਜਿੱਥੇ ਮਰਜ਼ੀ ਬਹਿ ਜਾਓ ਇਹਦੇ ਥੱਲੇ, ਥੱਲੇ ਦੀ ਲੰਘ ਜੇ ਭਾਵੇਂ ਕੋਈ ਇਹਦੇ।
ਭਾਵੇਂ ਥੱਲਿਓਂ ਦੀ ਲੰਘ ਜੇ। ਠੀਕ ਹੈ ਜੀ।
ਠੰਡੀ ਬਿਲਕੁਲ ਆ। ਹਾਂਜੀ।
ਠੰਡੀ ਧੀਰੀ ਆ।
ਤੇ ਦੁੱਧ ਵੀਰ ਜੀ ਮੇਰੇ ਘਰੋਂ ਚੋ ਕੇ ਜਿਹੜਾ ਖੜਨਾ ਵਾ ਨਾ, ਅਗਲਾ ਛੇ ਲੀਟਰ ਮਾਰ ਕੇ ਲੈ ਜੇ।
ਹੂੰ।
ਠੀਕ ਆ, ਛੇ ਹੁਣ ਪੰਜ ਲੀਟਰ ਜਿਹੜਾ ਜੇ ਕਿਸੇ ਨੇ ਉਦਾਂ ਹੀ ਖੜਨੀ ਆ ਨਾ, ਪੰਜ ਲੀਟਰ ਦੀ ਗਾਰੰਟੀ ਤੇ ਲੈ ਜੇ।
ਅੱਛਾ, ਤੇਰੀ ਗਾਰੰਟੀ ਤੇ ਪੰਜ ਲੀਟਰ।
ਆਹ ਵੀ ਜਿਹਨੇ ਮੇਰੀ ਗਾਰੰਟੀ ਤੇ ਖੜਨੀ ਆ ਨਾ, ਆਨਲਾਈਨ ਹੀ ਮੰਗਾਉਣੀ ਆ, ਵੀ ਪੰਜ ਲੀਟਰ ਦੀ ਗਾਰੰਟੀ ਤੇ ਅਗਲਾ ਲੈ ਜੇ ਇਹਨੂੰ।
ਠੀਕ ਆ। ਹੂੰ। ਠੀਕ ਆ।
ਜੇ ਪੰਜ ਲੀਟਰ ਦੁੱਧ ਨਾ ਹੋਵੇ ਤੇ ਫੇਰ ਵਾਪਸ ਕਰ ਦੇ ਭਾਵੇਂ।
ਠੀਕ ਆ ਜੀ।
ਹਾਂਜੀ।
ਉਹ ਵੀਰ ਕਈ ਵਾਰ ਅਗਲੇ ਮੰਨ ਲਾ ਪੱਠੇ ਨਾ ਪਾਉਣਗੇ ਤੇ ਫੇਰ?
ਮੈਂ ਆਪਣੇ ਘਰ ਦੀ ਗੱਲ ਕਰਦਾ ਵੀ ਪੰਜ ਲੀਟਰ ਚਵਾ ਕੇ ਫੇਰ ਦਊਂਗਾ, ਉਦਾਂ ਦੁੱਧ ਛੇ ਲੀਟਰ ਆ।
ਅੱਛਾ ਅੱਛਾ ਅੱਛਾ। ਠੀਕ ਆ।
ਵੀ ਜਿਹਨੇ ਆਨਲਾਈਨ ਹੀ ਮੰਗਾਉਣੀ ਆ ਉਹਦੇ ਲਈ ਪੰਜ ਲੀਟਰ, ਕੋਈ ਲੀਟਰ ਧਾਰ ਨਾ ਮਾਰੇ ਭਾਵੇਂ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਕਰਨਾ ਮੁੱਲ?
ਮੁੱਲ ਇਹਦਾ ਕਰਨਾ ਆਪਾਂ ਅਠਾਰਾਂ ਹਜ਼ਾਰ ਰੁਪਈਆ।
ਅੱਛਾ, ਅਠਾਰਾਂ ਹਜ਼ਾਰ।
ਹਾਂਜੀ।
ਤੇ ਮਾਣ ਤਾਣ?
ਮਾਣ ਤਾਣ ਇਹਦੇ ਵਿੱਚੋਂ ਕਰ ਦਾਂਗੇ ਤਕਰੀਬਨ ਲਾ ਲਓ ਹਿਸਾਬ ਦੋ ਹਜ਼ਾਰ ਰੁਪਈਏ ਦਾ।
ਸੋਲਾਂ ਦੀ ਰਹਿ ਗਈ।
ਸੋਲਾਂ ਹਜ਼ਾਰ ਦੀ।
ਤੇ ਹੋਰ ਕੋਈ?
ਸੋਲਾਂ ਦੇ ਵਿੱਚੋਂ ਢਾਈ ਸੌ ਰੁਪਈਆ ਛੋੜ ਕਰੂੰਗਾ।
ਇਹ ਕੀ ਹਿਸਾਬ ਹੋ ਗਿਆ?
ਵੀਰ ਜੀ ਦੋ ਸੌ ਸਾਰੇ ਕਰਦੇ, ਆਪਾਂ ਪੰਜਾਹ ਵੱਧ ਕਰਨੀ ਆ।
ਅੱਛਾ, ਪੰਜਾਹ ਵੱਧ ਕਰ ਦੇਣੀ ਆ।
ਹਾਂਜੀ।
ਠੀਕ ਆ। ਪੰਦਰਾਂ ਹਜ਼ਾਰ ਸਾਢੇ ਸੱਤ ਸੌ ਦੀ।
ਪੰਦਰਾਂ ਹਜ਼ਾਰ ਸਾਢੇ ਸੱਤ ਸੌ ਦੀ, ਤੇ ਸਾਢੇ ਸੱਤ ਸੌ ਹੀ ਲੈਣਾ ਵਾ, ਰੁਪਈਆ ਨਹੀਂ ਘਟਾਉਣਾ ਵੀਰ ਜੀ।
ਅੱਛਾ, ਰੁਪਈਆ ਨਹੀਂ ਘਟਾਉਣਾ।
ਜੇ ਦੁੱਧ ਘਟ ਜੂਗਾ ਫੇਰ ਮੇਰੀ ਜ਼ਿੰਮੇਵਾਰੀ, ਮੇਰੇ ਘਰੋਂ, ਕਿਸੇ ਦੇ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ।
ਠੀਕ ਆ। ਠੀਕ ਆ।
ਮੇਰੇ ਘਰੋਂ ਅਗਲਾ ਚੋ ਕੇ ਲੈ ਜੇ, ਆਪਾਂ ਕਿਸੇ ਦੀ ਗੱਲ ਨਹੀਂ ਸੁਣਨੀ, ਦੋ ਟਾਈਮ ਚਵਾ ਕੇ ਦਵਾਂਗੇ। ਕੋਈ ਲਾਮਾ ਨਾ ਦਵੇ, ਸੁੱਖ ਸਾਂਦ ਲਈ ਫੋਨ ਕਰ ਲੇ ਕੋਈ।
ਠੀਕ ਆ। ਇਹ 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 ਨਹੀਂ ਇਹ ਨਹੀਂ ਆ ਭਾ ਨਿੱਕਾ ਵਾ ਤੇ ਤੁਹਾਨੂੰ ਦੋ ਟਾਈਮ ਚੋਣ ਨੂੰ ਨਹੀਂ ਮਿਲਣੀ, ਚੋਣ ਨੂੰ ਮਿਲੂਗੀ।
ਚੋਵੇ ਦੋ ਟਾਈਮ, ਇੱਕ ਟਾਈਮ ਚਵਾਈ ਕਰਾ ਕੇ ਨਹੀਂ ਦੇਣੀ।
ਹਾਂ, ਕਈ ਵਾਰ ਇਹ ਹੁੰਦਾ ਨਾ ਵੀ ਰੇਟ ਨਿੱਕਾ ਤੇ ਅਗਲਾ ਸੋਚੇ ਨਾ ਮੈਂ ਦੱਸ ਕਿਹੜਾ ਭਾਵੇਂ ਤੇ।
ਨਾ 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 ਨਾ, ਆਪਾਂ ਉਹਨੂੰ ਦੇਣੀ ਨਹੀਂ। ਜਿਹਨੇ ਕਿਹਾ ਵੀ ਇੱਕ ਟਾਈਮ ਚੋਣੀ, ਆਪਾਂ ਦੋ ਟਾਈਮ ਵਾਲੇ ਨੂੰ ਚਵਾ ਕੇ ਫੇਰ ਦੇਣੀ ਆ। ਮੁੜ ਕੇ ਆਪਾਂ ਉਹਨੂੰ ਕਹਿਣਾ ਵੀ ਸਤਿ ਸ੍ਰੀ ਅਕਾਲ ਵੀਰ ਜੀ, ਤੁਸੀਂ ਦੁੱਧ ਚੋ ਇਹਦਾ, ਪੱਠੇ ਪਾਓ, ਇਹ ਤੋਂ ਅੱਗੇ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਗੀ।
ਠੀਕ ਆ।
ਕਿਉਂ ਤੋਕੜ ਹੈਗੀ, ਅਗਲੇ ਦੇ ਘਰ ਜਾ ਕੇ ਜੀ ਨਾ ਲਾਵੇ ਮੁੜ ਕੇ।
ਕੋਈ ਟੀਕੇ ਟਾਕੇ ਦੀ ਗਰੰਟੀ ਕੋਈ ਨਹੀਂ, ਕੁਛ ਨਹੀਂ ਲੱਗਾ ਜਾਂ ਨਹੀਂ ਲੱਗਾ।
ਕੁਛ ਨਹੀਂ, ਆਪਾਂ ਤੋਕੜ ਹੀ ਦੇਣੀ ਅਗਲੇ ਦੇ, ਪਰ ਭਾਵੇਂ ਜਾ ਕੇ ਸੂਣ ਵਾਲੀ ਨਿਕਲ ਆਵੇ।
ਹਾਂ,
ਹਾਂ।
ਠੀਕ ਆ।
ਹਾਂਜੀ। ਕਿਉਂ ਆਪਾਂ ਜਿੰਨਾ ਕੁ ਆਪਾਂ ਲਿਆਂਦੀ ਪੈਸੇ ਲਾ ਕੇ, ਆਪਾਂ ਅਗਲੇ ਨਗਦ ਰੁਪਈਏ ਦਿੱਤੇ, ਆਪਾਂ ਚੋ ਕੇ ਲਿਆਂਦੀ ਦੋ ਟਾਈਮ।
ਹਾਂ, ਠੀਕ ਆ।
ਠੀਕ ਆ, ਅਗਲਾ ਵੀ ਚੋ ਕੇ ਖੜੂਗਾ, ਉਹ ਸਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਆ।
ਠੀਕ ਆ।
ਕਿਉਂ ਮੁੜ ਕੇ ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣ ਨਾਲੋਂ ਚੰਗਾ ਵੀ ਕੱਲ ਨੂੰ ਕੋਈ ਇਹ ਕਵੇ ਵੀ ਨਹੀਂ ਨਹੀਂ, ਗੱਲ ਆਪਣੀ ਸਿੱਧੀ ਆ।
ਕੋਰੇ ਕਰਾਰੇ ਹੋ ਜੋ ਵੀਰ, ਜਿਹੜੇ ਵੀ ਲੈਣ ਵਾਲੇ ਆ ਕੋਰੇ ਕਰਾਰੇ ਹੋ ਜੋ ਵੀ ਫੇਰ ਜੀ ਪਹਿਲਾਂ।
ਅਗਲੇ ਨੇ ਖਾਣੀ ਮੁੜ ਮੁੜ ਕੇ ਭਾਜੀ। ਹੁਣ ਮੰਨ ਕੇ ਚਲੋ ਮੈਂ ਕਿਸੇ ਦੇ ਘਰੋਂ ਲੈ ਆਂਦੀ, ਉਹਨੇ ਮੈਨੂੰ ਦਸ ਕਿਲੋ ਕਿਹਾ ਸੀ।
ਹੂੰ। ਉਹ ਅਗਲੇ ਨੇ ਤਾਂ ਬਾਅਦ ਚ ਪਤਾ ਕੀ ਕਹਿਣਾ ਨਾ ਵੀ ਤੁਸੀਂ ਮੰਨ ਲਓ ਵੀ ਐਦਾਂ ਕਰਤੀ ਨਹੀਂ, ਪੱਠੇ ਨਹੀਂ ਪਾਏ ਹੋਣੇ ਜੇ ਤੁਸੀਂ ਲਾਮਾ ਦਿੰਨੇ ਕਿਸੇ ਨੂੰ।
ਜਿੰਨੇ ਪੱਠੇ ਵਪਾਰੀ ਪਾਉਂਦਾ ਕੋਈ ਨਹੀਂ ਪਾਉਂਦਾ, ਵਪਾਰੀ ਤੇ ਬਹਿਣ ਨਹੀਂ ਦਿੰਦਾ ਜਿੰਨਾ ਚਿਰ ਰੱਜਦੀਆਂ ਨਹੀਂ ਹੈ।
ਨਹੀਂ ਪਾਉਂਦਾ, ਨਹੀਂ ਪਾਉਂਦਾ। ਇਹ ਤੇ ਇਹ ਗੱਲ ਸਹੀ ਆ।
ਇਹ ਤਾਂ ਮਤਲਬ ਸਾਂਭ ਸਾਂਭ ਰੱਖਦੇ ਅਗਲੇ।
ਮੈਂ ਕਹਿੰਦਾ ਇਹਨਾਂ ਨੂੰ ਜਿੱਥੋਂ ਲਿਆਂਦੀ ਸੀ ਇੰਨਾ ਗਾਰਾ ਚੜਿਆ ਸੀ ਨਾ, ਇਹ ਤਾਂ ਗਾਰਾ ਲਾਉਣ ਦਾ ਮੁੱਲ ਵੀ ਨਹੀਂ ਦਿੰਦੇ ਮੁੜ ਕੇ।
ਠੀਕ ਆ। ਠੀਕ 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 ਆ।
ਆਹ ਮੱਝ ਵੇਖੀਏ ਵੀਰ ਜੀ ਆਪਾਂ, ਬੂਰੀ ਆ, ਬੂਰੀ ਤਿਲਾਂ ਵਾਲੀ, ਗੁਲਾਬੀ ਗੁਲਾਬੀ ਹਵਾਨਾ, ਗੁਲਾਬੀ ਹਵਾਨਾ, ਥਣ ਥੁਣ ਬੜਾ ਸੋਹਣਾ ਲੱਗਾ।
ਬੂਰੀ ਮੱਝ, ਤਿਲਾਂ ਵਾਲੀ, ਪਿੱਠ ਪੂਰੇ ਚੌ ਚੌੜੀ ਵੱਡੀ, ਮੰਨ ਲਓ ਛੋਟੀ ਨਹੀਂ ਆ ਤੇ ਤਿਲਾਂ ਵਾਲੀ ਬੂਰੀ ਆ।
ਤੇ ਦੇਣੀ ਆਪਾਂ ਇਹ ਵੀ ਉਹਨੂੰ ਹੀ ਆ ਜਿਹਦੇ ਕੋਲ ਟਾਈਮ ਹੋਇਆ।
ਅੱਛਾ, ਜਿਹਦੇ ਕੋਲ ਟਾਈਮ ਹੋਇਆ।
ਟਾਈਮ ਖਰਾਬ ਕਰਨ ਵਾਲਾ ਵੀਰ ਫੋਨ ਨਾ ਕਰੇ।
ਠੀਕ ਆ।
ਹਾਂਜੀ, ਟਾਈਮ ਕੱਢੇ, ਦੋ ਟਾਈਮ ਟਾਈਮ ਟੂ ਟਾਈਮ ਚੋਵੇ, ਦੁੱਧ ਮਿਣ ਕੇ ਲੈ ਜੇ। ਦੁੱਧ ਦੇ ਹਿਸਾਬ ਨਾਲ ਆਪਾਂ ਮੁੱਲ ਕਰਨਾ, ਬੂਰੀਆਂ ਦੇ ਮੁੱਲ ਬਹੁਤ ਮੰਗਦੇ ਆ।
ਆ ਉਹਨਾਂ ਕੀ ਮੁੱਲ ਕਰਨਾ ਆਗੇ।
ਕੱਟਾ ਵੇਖ ਲਓ, ਚਾਰ ਦਿਨ, ਚੌਥਾ ਦਿਨ ਆ ਅੱਜ, ਚੌਥਾ ਦਿਨ ਸ਼ਾਮਾਂ ਤੱਕ ਹੋ ਜਾਣਾ ਅੱਜ, ਪੂਰਾ ਰਾਤ ਤੱਕ ਹੋਣਾ ਵਾ।
ਠੀਕ ਆ।
ਨਾੜੂ ਤੇ ਹੀ ਬੱਚਾ ਵਾ ਤੇ ਇਸ ਟਾਈਮ ਤੇ ਬੋਲਾ ਵਾ ਨਾ ਜਿਹੜਾ
ਵੱਡੀ ਆ ਕਿ ਛੋਟੀ ਨਹੀਂ ਆ।
ਬੋਲਾ, ਜੇ ਮੈਂ ਦਿਖਾਵਾ ਕਹਿਦਾ ਤੇ ਸੋਲਾਂ ਲੀਟਰ ਵਾਲਾ ਦਿਖਾਵਾ ਵਾ।
ਠੀਕ। ਘਰ ਵਾਲੇ ਨੇ ਕਿੰਨਾ ਕੁ ਕਿਹਾ ਸੀ?
ਵੀਰ ਜੀ ਘਰ ਵਾਲਾ ਕਹਿੰਦਾ ਵੀ ਮੈਂ ਸੋਲਾਂ ਲੀਟਰ ਦੁੱਧ ਚੋਂਦਾ ਰਿਹਾ ਇਹਦੇ ਕੋਲ।
ਅੱਛਾ ਜੀ,
ਆਪਾਂ ਉਹਦੇ ਮੰਨ ਕੇ ਲਿਆਂਦੀ ਆ, ਜਿੱਦਾਂ ਪਿੱਠ ਪੂੜਾ ਚੌੜਾ, ਸੋਲਾਂ ਲੀਟਰ ਚਵਾਇਆ ਵੀ ਹੋਊਗਾ।
ਦੇ ਵੀ ਸਕਦੀ ਆ। ਹੂੰ।
ਬਾਕੀ ਹਵਾਨਾ ਦੱਸ ਦਿੰਦਾ ਵਾ।
ਗੁਲਾਬੀ ਥਣ ਲੱਗਾ, ਗੁਲਾਬੀ।
ਕੀ ਕਹਿੰਦੇ ਨਾ, ਝੋਨੇ ਵਾਲਾ ਝੋਨੇ ਵਾਲਾ ਪਿੰਡ ਪਰਾਲੀਓਂ ਦੇਖ ਪੈਂਦਾ ਵਾ। ਜਿਹਨੇ ਦੁੱਧ ਚੋਣਾ ਉਹ ਹਵਾਨੇ ਤੋਂ ਪਤਾ ਲੱਗ ਜਾਂਦਾ ਵਾ ਵੀ ਦੇਣਾ ਕਿ ਨਹੀਂ ਦੇਣਾ।
ਇਹ ਗੱਲ ਸਹੀ ਆ। ਤੇ ਬਾਕੀ ਵੇਖ ਲਓ ਵੀ ਚੌੜੀ ਪੂਰੀ ਪਿੱਠ ਪੋੜੇ ਦੀ। ਵੀਰ ਬਾਂਹ ਇੱਧਰ ਨੂੰ ਗਾਈ ਹਾਂ, ਆਹ ਵੇਖ ਲਓ ਵੀਰ ਦੀ ਬਾਂਹ ਜਿੱਡੀ ਆ ਕਿ ਵੇਖ ਕਾਸ਼ ਉਹਦੇ ਬਰਾਬਰ ਆ ਗਈ।
ਆਹ ਵੇਖੋ ਜੀ, ਆਹ ਵੇਖੋ, ਕਰੋ ਚੈੱਕ ਕਿੱਡੀ ਚੌੜੀ।
ਹਾਂ,
ਕਹਿਣ ਦੀਆਂ ਗੱਲਾਂ ਨਹੀਂ, ਕੋਲ ਆਊਗਾ ਨਾ ਜਦੋਂ ਉਦੋਂ
ਤੇ ਵੀਰ ਗਾਂਹ ਤੋਂ ਫੀਤੇ ਰੱਖ ਲਿਆ ਕਰ। ਹਾਂ,
ਫੀਤਾ ਕੋਈ ਨਹੀਂ, ਮਾਰ ਕੇ ਦਿਖਾ ਦਾਂਗੇ। ਬਾਕੀ ਜਿਹੜੀਆਂ ਚੀਜ਼ਾਂ ਸੋਹਣੀਆਂ ਹੁੰਦੀਆਂ ਨਾ, ਉਹ ਉਹ ਬ੍ਰਾਂਡਡ ਚੀਜ਼ਾਂ ਜਿਹੜੀਆਂ ਲਾਈਆਂ ਹੁੰਦੀਆਂ ਨਾ ਸ਼ੋਰੂਮ ਦੇ ਵਿੱਚ, ਇੱਕ ਮੁੱਲ ਲਿਖਿਆ ਹੁੰਦਾ ਉਹਨਾਂ ਤੇ।
ਹੂੰ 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 ਹੂੰ
ਅਗਲੇ ਕਹਿੰਦੇ ਲੈਣੀ ਲੈ, ਨਹੀਂ ਤੇ ਘਰ ਨੂੰ ਜਾ ਭਾਈ।
ਸਹੀ ਗੱਲ ਆ।
ਠੀਕ ਆ, ਇਹ ਚੀਜ਼ ਹੁੰਦੀ ਆ।
ਹੂੰ।
ਦੁੱਧ ਇਸ ਟਾਈਮ ਤੇ ਜਿਹੜਾ ਵਾ ਨਾ ਗਿਆਰਾਂ ਲੀਟਰ ਵਾ, ਝੱਗ ਵਾਲਾ ਭਾਵੇਂ ਦਿਖਾਵਾ ਕਰਕੇ ਤੇਰਾਂ ਚੌਦਾਂ ਦਿਖਾ ਦਈਏ।
ਅੱਛਾ, ਗਿਆਰਾਂ ਲੀਟਰ। ਅੱਛਾ।
ਠੀਕ ਆ, ਤੇ ਜਿਹੜਾ ਲੀਟਰ ਮਾਰ ਦੇਣੇ ਆ ਗਰੰਟੀ ਵਾਲਾ, ਨੌ ਲੀਟਰ ਦੁੱਧ ਜਿਹੜਾ ਵਾ ਨਾ ਉਹ ਤੋਂ ਨਹੀਂ ਘਟੂ।
ਹੂੰ, ਠੀਕ ਆ। ਅੱਛਾ ਅੱਛਾ
ਹਾਂਜੀ, ਫਿਕਸ ਰੇਟ ਹੋਊਗਾ ਇਹਦਾ ਵੀ।
ਅੱਛਾ, ਫਿਕਸ ਰੇਟ ਹੋਊਗਾ।
ਤੋਰ ਕੇ ਦਿਖਾਈਏ ਇਹਨੂੰ ਪਹਿਲਾਂ।
ਤੇ ਵੇਖੋ ਗੁਲਾਬੀ ਰੰਗ ਦਾ ਥਣ ਤੇ ਬੂਰੀ
ਬਾਕੀ ਕਰੇ ਆਪਣੀ ਸਮਝ, ਜਿਹੜਾ ਜਿਹਨੇ ਲੈਣੀ ਨਾ ਉਹ ਵੀ ਆਪਣਾ ਭੈਣ ਭਰਾ ਸਮਝ ਲਵੇ।
ਆ, ਜਿਹਨੇ ਸਮਝ ਲੈਣੀ ਆ ਵੀਰ ਨੇ ਤੇ ਸਿਫਤਾਂ ਕਰਨੀਆਂ ਹੁੰਦੀਆਂ ਵਾ।
ਸਿਫਤਾਂ ਵਾਲੀ ਗੱਲ ਨਹੀਂ, ਸਿਫਤ ਭਾਜੀ ਉਹਦੀ ਕਰੀ ਜਾਂਦੀ ਜਿਹ ਚ ਕੋਈ ਗੁਣ ਹੁੰਦਾ ਵਾ।
ਅੱਛਾ ਅੱਛਾ, ਮੈਂ ਕਿਹਾ ਕਈ ਵਾਰੀ ਬਿਨਾਂ ਸਿਫਤ ਮਤਲਬ ਗੁਣ ਤੋਂ ਵੀ ਕਰੀ ਜਾਂਦੇ ਆ ਨਾ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਆਹ ਵੇਖੋ ਜੀ, ਪੂਰਾ ਐ ਸੋਹਣਾ ਵਾ। ਚਵਾਈ ਚ ਵੀ ਵੀਰ ਪੋਲੀ।
ਚਵਾਈ ਦਾ ਰੂੰ ਵਰਗੀ ਵੀਰ ਜੀ, ਰੂੰ ਵਰਗੀ ਐਡੀ ਚਵਾ ਲੱਗਾ ਕਿਤੇ ਜਿੱਥੇ ਮਰਜੀ ਬਹਿ ਜਾ, ਠੰਡੀ ਧੀਰੀ, ਕੋਈ ਚੱਕਰ ਨਹੀਂ ਗਾ ਇਹਨੂੰ, ਬਹੁਤ ਸੋਹਣੀ ਆ ਗੇ।
ਅੱਛਾ, ਰੂੰ ਵਰਗੀ। ਠੀਕ ਆ, ਸੋਹਣੀ ਸੁਨੱਖੀ ਆ।
ਹਾਂਜੀ,
ਤੇ ਨਾੜਾਂ ਵੇਖੋ, ਵੀਰ ਨੇ ਤੇ ਦੱਸੀਆਂ ਨੇ ਮੈਨੂੰ, ਨਾੜਾਂ ਬਰੀਕ ਬਰੀਕ ਲੱਭਦੀਆਂ ਵਾ ਪਿੰਡੇ ਦੇ ਉੱਤੇ ਨਾੜਾਂ।
ਕੱਦ ਕੱਦ ਕਾਠ ਚੈੱਕ ਕਰ, ਕੱਦ ਕੱਦ ਵੀਰ ਚੈੱਕ ਕਰ, ਪਿੱਛੋਂ ਦਿਖਾ ਮੜੀ।
ਨਾ ਨਾ ਕੱਦ ਪੂਰਾ ਵੱਡਾ ਤੇ
ਆਹ ਵੇਖੋ, ਕੱਦ ਕਰੋ ਚੈੱਕ।
ਪੂਰਾ ਵੱਡਾ ਕੱਦ ਆ ਕੇ ਇਹਨੂੰ ਛੋਟੀ ਨਾ ਜਾਣੇ।
ਠੰਡੀ, ਇੱਕ ਮਿੰਟ, ਠੰਡੀ ਪੂਰੀ, ਜਿੱਦਾਂ ਮਰਜੀ ਗਾਈਆਂ ਵਾਲਾ ਸੁਭਾਅ ਇਹਦਾ, ਸ਼ਾਂਤ ਸੁਭਾਅ।
ਠੀਕ ਆ।
ਹਾਂਜੀ,
ਤੇ ਬਾਕੀ ਤਸੱਲੀ ਤੁਸੀਂ ਆਪਦੀ ਵੀਰ ਕਰ ਲਿਓ।
ਤਸੱਲੀ ਕਰੇ ਜਿਹੜਾ ਵੀਰ ਲੈ ਕੇ ਜਾਣਾ ਨਾ, ਪੈਸੇ ਖਰਚਣੇ ਆ, ਮੈਂ ਪੈਸੇ ਲਿਆਂਦੀ ਖਰਚ ਕੇ, ਜਿੰਨੇ ਖਰਚਣੇ ਆ ਨਾ ਉਹ ਵੀ ਤਸੱਲੀ ਕਰੇ।
ਠੀਕ ਆ।
ਤਸੱਲੀ ਕੀਤੀ ਹੋਊਗੀ ਨਾ, ਜ਼ਿੰਮੇਵਾਰੀ ਖਤਮ ਹੋ ਜਾਂਦੀ ਵਪਾਰੀ ਦੀ ਵੀ ਤੇ ਘਰ ਵਾਲੇ ਦੀ ਵੀ।
ਸਹੀ ਆ। ਤੇ ਬਰੀਕ ਬਰੀਕ ਨਾੜਾਂ ਬਹਾਨੇ ਦੇ ਵੀ ਉੱਤੇ ਆ, ਆ
ਜੇ ਹਵਾਨਾ ਤੇ ਚੈੱਕ ਕਰੋ ਵੀਰ ਜੀ, ਆ ਵੇਖੋ ਠੰਡੀ ਤੇਰੀ, ਆ ਵੇਖੋ ਬਿਲਕੁਲ ਠੰਡੀ ਧੀਰੀ ਆ।
ਬਿਜਲੀ ਘਰ ਹੀ ਬਣਿਆ ਤੇ।
ਹਵਾਨਾ ਚੈੱਕ ਕਰੋ, ਬਹੁਤ ਚੰਗਾ ਵਾ।
ਤੇ ਵੀਰ ਦੱਸ ਫਿਰ।
ਬੇਨਤੀ ਇਹੀ ਆ, ਮੁੱਲ ਆਪਣਾ ਫਿਕਸ ਹੋਣਾ, ਕੋਈ ਇਹ ਨਾ ਕਵੇ ਵੀ ਇੰਨੇ ਲੱਲਾ ਤੇ ਉਨੇ ਲੱਲਾ।
ਹਾਂ, ਠੀਕ ਆ,
ਜੇ ਪੁੱਗਦੀ ਹੋਈ ਦੇਣੀ ਆ, ਪੈਸੇ ਖਰਚ ਕੇ ਲਿਆਂਦੀ ਆ। ਦੁੱਧ ਕੋਈ ਨੌ ਲੀਟਰ ਦੀ ਧਾਰ ਹੋਣਾ ਮਾਰੇ, ਕੋਈ ਗਰੰਟੀ ਦੇ ਲੈ ਜੇ, ਦੁੱਧ ਵੱਧ ਹੀ ਆ।
ਠੀਕ ਆ, ਠੀਕ ਆ,
ਦੁੱਧ ਇਸ ਟਾਈਮ ਤੇ ਦਸ ਲੀਟਰ ਤੋਂ ਬਾਹਰ ਹੀ ਹੋਊਗਾ, ਆਪਾਂ ਨੌ ਲੀਟਰ ਨਾਲ ਗਰੰਟੀ ਤੇ ਦੇਣੀ ਆ।
ਠੀਕ ਆ।
ਕਿਉਂ ਅਗਲੇ ਦੇ ਘਰ ਜਾ ਕੇ ਨਾ ਵਧੇ ਵੱਧ, ਕਿਲੋ ਖੰਡ ਵੱਧ ਚੋਇਆ ਹੋਊਗਾ ਨਾ, ਫਿਰ ਫੋਨ ਨਹੀਂ ਕਰਦਾ।
ਨੋ ਇਹ ਵੀ ਗੱਲ
ਜੇ ਘੱਟ ਅੱਧਾ ਕਿਲੋ ਦੁੱਧ ਘੱਟ ਜੇ ਤੇ ਲਾਮਾ ਆ ਜਾਂਦਾ ਉਸੇ ਵੇਲੇ।
ਆ ਜਾਂਦਾ ਆ ਜਾਂਦਾ। ਤੇ ਵੀਰ ਫੋਨ ਵੀ ਸਵਖਤੇ ਹੀ ਲਾ ਲੈਂਦੇ ਆ, ਸਵੇਰੇ ਚਾਰ ਵਜੇ ਕਈ
ਠੀਕ, ਰਾਤ ਨੂੰ ਬਾਰਾਂ ਵਜੇ ਢਾਈ ਵਜੇ ਵੀ ਲਾ ਜਾਂਦੇ ਆ।
ਲਾ ਲੈਂਦੇ ਲਾ ਲੈਂਦੇ ਆ।
ਹਾਂਜੀ, ਤੇ ਮੁੱਲ ਬਿਲਕੁਲ ਐਡਾ ਕੀ ਆ,
ਦੱਸੋ ਫਿਰ।
ਮੰਗਣ ਵਾਲੇ ਇਦਾਂ ਦੀਆਂ ਦਾ ਸਵਾ ਸਵਾ ਲੱਖ ਮੰਗਦੇ ਆ ਮੰਗਣ ਵਾਲੇ।
ਅੱਛਾ ਜੀ, ਠੀਕ ਆ,
ਆਪਾਂ ਲਿਆਂਦੀ ਭਾਅ ਨਾ, ਆਪਾਂ ਭਾਅ ਨਾ ਦੇਣੀ ਆ।
ਠੀਕ ਆ।
ਇਹਦੇ ਵਿੱਚ ਕੋਈ ਮੋਟੀ ਕਮਾਈ ਨਹੀਂ, ਦੋ ਤਿੰਨ ਹਜ਼ਾਰ ਰੁਪਈਏ ਦੀ ਕਮਾਈ ਆ ਸਾਰੀ।
ਵੀਰ ਸਾਰੇ ਇਹ ਗੱਲ ਕਹਿੰਦੇ ਆ।
ਵੀਰ ਜੀ ਜਿਹਦੇ ਇਦਾਂ ਦੀ ਮੱਝ ਦਾ ਲੱਖੋਂ ਬਾਹਰ ਮੁੱਲ ਪਾਇਆ ਹੋਵੇ, ਫੇਰ ਤਾਂ ਆਪਾਂ ਕਹਿ ਵੀ ਸਕਦੇ ਆ।
ਹਾਂ, ਅੱਛਾ,
ਹੁਣ ਘਰਾਂ 'ਚ ਜਾਈਏ ਤੇ ਭੈਣ ਭਰਾ ਇਦਾਂ ਦੀਆਂ ਦਾ ਸਵਾ ਸਵਾ ਲੱਖ ਹੀ ਮੰਗਦੇ ਆ।
ਠੀਕ ਆ,
ਠੀਕ ਆ, ਤੇ ਵਪਾਰੀ ਭਰਾ ਨੂੰ ਸਮਝ ਹੁੰਦੀ ਵੀ ਕਿੰਨੇ ਕੁ ਦਾ ਡੰਗਰ ਵਾ, ਜਿੰਨੇ ਵੀ ਵਪਾਰੀ ਭਰਾ ਵਾ, ਤੇ ਉਹ ਭੈਣ ਭਰਾਵਾਂ ਨੂੰ ਚਲੋ ਪੂਰਾ ਮੁੱਲ ਮਿਲ ਜਾਂਦਾ ਆਪਣਾ।
ਸਹੀ। ਹੂੰ,
ਆਪਾਂ ਹੁਣ ਇਹ ਦੇਣੀ ਪਤਾ ਕਿੰਨੇ ਦੀ ਆ? ਸਿਰਫ ਨੱਬੇ ਹਜ਼ਾਰ ਰੁਪਈਆ ਮੁੱਲ ਵਾ ਇਹਦਾ।
ਅੱਛਾ ਜੀ, ਹਾਂ,
ਹਾਂਜੀ, ਤਿੰਨ ਹਜ਼ਾਰ ਰੁਪਈਆ ਛੋਟ ਕਰਾਂਗੇ, ਸਤਾਸੀ ਹਜ਼ਾਰ ਦੀ।
ਸਤਾਸੀ ਦੀ ਹੋ ਗਈ, ਉਹਦੇ ਚ ਹੋਊ ਛੋੜ ਛੱਪਾ।
ਦੋ ਹਜ਼ਾਰ ਜਿਹੜਾ ਉਹਦੇ ਲਈ ਜਿਹੜਾ ਵੀਡੀਓ ਸ਼ੇਅਰ ਕਰ ਗਿਆ ਨਾ, ਪਚਾਸੀ ਹਜ਼ਾਰ ਦੀ ਲਾਸਟ ਦੇਣੀ ਆ।
ਪਚਾਸੀ ਹਜ਼ਾਰ ਦੀ ਹਾਂ ਨਾ ਹੀ।
ਜਿਹਨੂੰ ਪਸੰਦ ਹੋਵੇ ਲੈ ਜੇ, ਚਵਾਈ ਕਰ ਲੇ ਦੋ ਟਾਈਮ ਆ ਕੇ।
ਹੂੰ,
ਫੋਨ ਉਹ ਕਰੇ ਜਿਹਨੇ ਦੋ ਟਾਈਮ ਚਵਾਈ ਕਰਨੀ ਆ, ਟਾਈਮ ਕੱਢ ਕੇ। ਪੰਜ ਸੌ ਰੁਪਈਆ ਵਾਲਾ ਸਾਈ ਨਹੀਂ ਆਪਾਂ ਮੰਨਣੀ, ਕਮ ਸੇ ਕਮ ਦੋ ਹਜ਼ਾਰ ਰੁਪਈਆ ਸਾਈ ਪਾਵੇ।
ਠੀਕ ਆ, ਠੀਕ ਆ,
ਜਿਹਨੇ ਦੋ ਟਾਈਮ ਚਵਾ ਲਈ ਮੇਰੀ ਮੱਝ ਦੇ ਦੁੱਧ ਜਿੰਨਾ ਦੱਸਿਆ ਉਹਨਾਂ ਨਾ ਹੋਵੇ ਮੈਂ ਪੈਸੇ ਮੋੜ ਦੂੰਗਾ, ਜੇ ਵੱਧ ਚਵਾਇਆ ਤੇ ਮੈਂ ਡਬਲ ਲੈਣੇ ਜੀ।
ਠੀਕ ਠੀਕ ਆ। ਨੇ ਬਾਕੀ ਇੱਕ ਚੀਜ਼ ਹੋਰ ਆ, ਜਦੋਂ ਇੱਕ ਟਾਈਮ ਚਵਾਈ ਕਰਾ ਲੇ ਨਾ, ਫੇਰ ਦੁੱਧ ਦਾ ਜੇ ਕੋਈ ਕਮੀ ਪੇਸ਼ੀ ਲੱਗਦੀ, ਹਾਂ ਟਾਈਮ ਟੂ ਟਾਈਮ ਚੋ।
ਹੋਰ ਕੋਈ? ਜੀ ਜੀ
ਜੇ ਤੁਹਾਨੂੰ ਮੰਨ ਲਓ ਵੀ ਚਵਾਈ ਚ ਪਾਸ ਆ ਜਾਂਦੀ ਆ, ਤੇ ਫੇਰ ਅਗਲੇ ਦਿਨ ਜੇ ਦੂਜਾ ਤੀਜਾ ਬੰਦਾ ਆ ਕੇ ਨੁਕਸ ਕੱਢੇ, ਉਹ ਨੁਕਸ ਨਹੀਂ ਮੰਨਿਆ ਜਾਣਾ।
ਜੀ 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 ਆਪਣੀ ਸਮਝ ਨਾ ਖਰੀਦੇ ਜੀ ਕੋਈ,
ਹਾਂ ਹਾਂ, ਪਹਿਲਾਂ ਹੀ ਪਹਿਲੇ ਟਾਈਮ ਹਾਂ ਦੁੱਧ ਦਾ ਜੇ ਕੋਈ ਗੜਬੜੀ ਹੁੰਦੀ ਆ, ਇਹ ਗੱਲ ਨੂੰ ਮੰਨ ਲਓ ਪਹਿਲੇ ਟਾਈਮ ਹੀ ਬਾਅਦ ਚ ਵੀਰ ਆਖੇ ਵੀ ਨਹੀਂ ਇਹ ਇਦਾਂ ਵਾ ਉਦਾਂ ਵਾ, ਤੇ ਆਪਣੀ ਤਸੱਲੀ ਕਰ ਲਿਆ ਕਰ।
ਤਸੱਲੀ ਕਰ ਲੈਣ, ਤਸੱਲੀ ਕਰ।
ਕਿਉਂ ਪਹਿਲੇ ਦਿਨ ਹੀ ਜਿਹੜੀ ਚੀਜ਼ ਵਿਖਾਉਣੀ ਆ ਕਿਉਂ ਵੀ ਵੀਰਾਂ ਨੂੰ ਫੋਨ ਜਿਹੜੇ ਆਉਣੇ ਹੁੰਦੇ ਆ, ਦੋ ਕੁ ਦਿਨ ਹੀ ਆਉਣੇ ਹੁੰਦੇ ਆ ਵੀਡੀਓ ਦੇ।
ਕਈ ਭੈਣ ਭਰਾ ਮੁੜ ਕੇ ਸਾਈ ਪਾ ਕੇ ਮੁੜ ਕੇ ਪੈਸੇ ਨਹੀਂ ਹੁੰਦੇ, ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਆ, ਜਾਂ ਕੋਈ ਕਹਿ ਦਿੰਦਾ ਇਦਾਂ ਵਾ ਜੀ, ਉਦਾਂ ਵਾ, ਇਦਾਂ ਦੀ ਮੱਝ ਮਿਲ ਜਾਣੀ ਸੀ, ਉਦਾਂ ਦੀ ਮਿਲ ਜਾਂਦੀ। ਆਂਢੀ ਗੁਆਂਢੀ ਕਈ ਵਾਰ ਭੈਣ ਭਰਾਵਾਂ ਨੂੰ ਇੱਕ ਬੇਨਤੀ ਹੋਰ ਕਰਨੀ ਆ।
ਹਾਂਜੀ।
ਕਈ ਵੀਰ ਸਾਡੇ ਪ੍ਰਦੇਸ਼ 'ਚ ਰਹਿੰਦੇ ਆ, ਜਿੱਦਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਹੋਰ ਵੱਡੀਆਂ ਕੰਟਰੀਆਂ 'ਚ ਰਹਿੰਦੇ ਆ।
ਠੀਕ ਆ।
ਉਹ ਕੀ ਕਰਦੇ ਆ? ਮਦਦ ਕਰਦੇ ਆ।
ਠੀਕ ਆ।
ਇੱਥੇ ਭੈਣ ਭਰਾਵਾਂ ਦੀ ਮਦਦ ਕਰਦੇ ਆ ਇੰਡੀਆ ਦੇ ਵਿੱਚ ਜਿਹੜੇ ਰਹਿੰਦੇ, ਮਾਤੜ ਹੁੰਦੇ ਹਨਾ, ਵੀ ਜੇ ਕਈ ਕਹਿੰਦੇ ਸਾਨੂੰ ਮੱਝ ਲੈ ਦਿਓ, ਗਾਂ ਲੈ ਦਿਓ।
ਅੱਛਾ, ਇੰਡੀਆ ਦੇ। ਹਾਂ। ਠੀਕ ਆ।
ਜਿਹੜੇ ਭੈਣ ਭਰਾ ਮਦਦ ਕਰਦੇ ਆ ਨਾ ਬਾਹਰ ਵਾਲੇ, ਉਹਨਾਂ ਨੂੰ ਬੇਨਤੀ ਆ ਕਿ ਜਿਹਦੀ ਮਦਦ ਕਰਦੀ ਆ ਨਾ, ਉਹਨੂੰ ਕਹਿ ਵੀ ਥੋੜਾ ਐਕਟਿਵ ਹੋ ਕੇ ਨਾ ਤੂੰ ਆਪ ਜਾ ਕੇ ਡੰਗਰ ਲੈ ਲਾ, ਤੈਨੂੰ ਨਹੀਂ ਪਤਾ, ਆਂਢੀ ਗੁਆਂਢੀ ਨੂੰ ਲੈ ਜਾ, ਤੇਰੇ ਪਾਸ ਹੁੰਦਾ ਫੇਰ ਲੈ ਕੇ ਜਾ।
ਹੂੰ। ਹੂੰ।
ਬਾਹਰ ਵਾਲੇ ਨੇ ਤਾਂ ਪੈਸੇ ਦੇ ਦਿੱਤੇ, ਇੱਥੇ ਜਦੋਂ ਮਾੜਾ ਡੰਗਰ ਪੈ ਜਾਂਦਾ ਵਾ, ਉਹ ਫੇਰ ਲਾਮਾ ਉਹਨੂੰ ਦਿੰਦੇ ਜਿਹਨੇ ਪੈਸੇ ਦਿੱਤੇ ਹੁੰਦੇ ਆ। ਉਹ ਵੀਰ ਦਾ ਕਿੰਨਾ ਦਿਲ ਦੁਖੀ ਹੁੰਦਾ ਹੋਊਗਾ ਜਿਹੜਾ ਬਾਹਰ ਪ੍ਰਦੇਸ਼ 'ਚ ਬੈਠਾ ਵਾ, ਵੀ ਇੱਕ ਮੈਂ ਮਦਦ ਕੀਤੀ ਆ ਤੇ ਦੂਜਾ ਕੋਈ ਡੰਗਰ ਮਾੜਾ ਪੈ ਗਿਆ ਵਾ ਤੇ ਮੈਨੂੰ ਹੀ ਲਾਮਾ ਦੇਈ ਜਾਂਦੇ ਆ। ਮੁੜ ਕੇ ਪੈਸੇ ਦਿੱਤੇ ਹੁੰਦੇ ਆ।
ਇੱਕ ਪਾਸੇ ਉਹਨੇ ਪੈਸੇ ਖਰਚ ਕਰ ਲਏ,
ਤੇ ਇਹ ਇਹ ਚੱਕਰ ਇਹ ਆ ਕਿ ਜਿਹੜਾ ਬੰਦਾ ਮਦਦ ਕਰਦਾ ਵਾ ਨਾ, ਉਹਨੂੰ ਇੰਨਾ ਪਰੇਸ਼ਾਨ ਨਾ ਕਰੋ ਕਿ ਮੁੜ ਕੇ ਉਹ ਕਿਸੇ ਦੀ ਮਦਦ ਨਾ ਕਰੇ।
ਇਹ ਭਾਜੀ ਕੇਸ ਹੋ ਚੁੱਕਾ ਤੁਹਾਡੇ ਨਾਲ?
ਕੇਸ ਹੋਇਆ, ਕਿਸੇ ਵੀਰ ਦਾ ਫੋਨ ਆਇਆ ਕੈਨੇਡਾ ਤੋਂ, ਉਹਨੇ ਪੈਸੇ ਪਾਏ ਕਿਸੇ ਨੂੰ, ਭੈਣ ਕੋਈ ਭੈਣ ਭਰਾ ਕਿਸੇ ਨੂੰ ਮੱਝ ਲੈ ਕੇ ਦਿੱਤੀ ਹਨਾ। ਉਹ ਮੱਝ ਪਤਾ ਨਹੀਂ ਕੀ ਚੱਕਰ ਬਣਿਆ, ਮਾੜੀ ਪੈ ਗਈ ਜਾਂ ਕੋਈ ਦੁੱਧ ਘੱਟ ਸੀ, ਕੋਈ ਮਸਲਾ ਹੋ ਗਿਆ ਉਹਨਾਂ ਦਾ ਆਪਸ ਵਿੱਚ। ਤੇ ਉਹ ਭੈਣ ਭਰਾ ਜਿਹੜੇ ਸੀ ਜਿਹਨੇ ਮਦਦ ਕੀਤੀ, ਉਹਨੂੰ ਫੋਨ ਕਰ ਕਰਕੇ ਤੰਗ ਕਰਦੇ ਆ ਕਿ ਭਾਈ ਤੂੰ ਸਾਨੂੰ ਮੱਝ ਲੈ ਕੇ ਦਿੱਤੀ ਆ। ਇੱਕ ਉਹਨੇ ਪੈਸੇ ਖਰਚੇ ਆ, ਉਹਨੇ ਮਦਦ ਕੀਤੀ ਅਗਲੇ ਦੀ, ਤੇ ਤੰਗੀ ਫੇਰ ਉਹਨੂੰ ਕਰਦੇ ਆ ਵੀ ਤੂੰ ਸਾਨੂੰ ਮੱਝ ਲੈ ਕੇ, ਮੱਝ ਮਾੜੀ ਪੈ ਗਈ ਜਾਂ ਦੁੱਧ ਘੱਟ ਦਿੰਦੀ ਆ। ਲਾਮਾ ਉਹਨੂੰ ਵਿਚਾਰੇ ਨੂੰ ਦੇਈ ਜਾਂਦੇ ਆ। ਉਹਦਾ ਕਸੂਰ ਕੋਈ ਨਹੀਂ, ਉਹਨੇ ਮਦਦ ਕੀਤੀ। ਤੁਸੀਂ ਹਿੰਮਤ ਕਰੋ, ਆਪ ਜਾ ਕੇ ਚਵਾਈ ਕਰੋ, ਚੈੱਕ ਕਰ ਲਓ, ਜੇ ਤੁਹਾਡੇ ਪਸੰਦ ਆਉਂਦੀ ਆ ਤੇ ਫੇਰ ਪੈਸੇ ਲਓ। ਇਹ ਨਹੀਂ ਕਹੋ ਕਿ ਮੁਫਤ ਦੇ ਪੈਸੇ ਵੱਜੇ ਆ ਤੇ ਅਸੀਂ ਬਸ ਕਰ ਲਈਆ ਕੰਮ।
ਉਹ ਕਈ ਵਾਰਾਂ ਚੀਜ਼ ਕਈਆਂ ਨੂੰ ਪਸੰਦ ਵੀ ਹੁੰਦੀ ਤੇ ਅਗਲਿਆਂ ਨੂੰ ਇਹ ਹੁੰਦਾ ਵੀ ਮੱਝ ਮਾੜੀ ਪੈ ਗਈ ਤੇ ਹੋਰ ਲੁੱਟ ਲਈਏ। ਆ ਵੀ ਚੀਜ਼ ਹੁੰਦੀ ਆ ਵੀ ਉਹ ਹੋ ਸਕਦਾ ਬਾਹਰ ਵਾਲੇ ਵੀਰ ਕੋਲ ਹੋਰ ਪੈਸੇ ਚਾਹੁੰਦੇ ਹੋਣ ਘਰ ਵਾਲੇ ਵੀ।
ਜੀ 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 ਜੀ। ਬਾਕੀ ਉਹ ਸੇਵਾ ਸੇਵਾ ਕਰਨ ਵਾਲੇ ਨੇ ਸੇਵਾ ਕਰੀ ਜਾਣੀ ਆ, ਬਸ ਉਹਨਾਂ ਵੀਰਾਂ ਨੂੰ ਤੰਗ ਨਾ ਕਰਿਆ ਕਰੋ, ਕਿਉਂ ਉਹਨਾਂ ਦਾ ਫੇਰ ਵਿਸ਼ਵਾਸ ਟੁੱਟ ਜਾਂਦਾ, ਉਹਨਾਂ ਹੋਰ ਕਿਸੇ ਦੀ ਸੇਵਾ ਨਹੀਂ ਕਰਨੀ।
ਹੂੰ। ਤੇ ਉਹਨੇ ਮੰਨ ਲਓ ਵੀ ਕਿਸੇ ਜਿਹਦੀ ਲੋੜ ਵੀ ਆ ਨਾ, ਉਹਦੀ ਵੀ ਨਹੀਂ ਕਰਨੀ।
ਮੁੜ ਕੇ ਉਹਨੇ ਕਹਿਣਾ ਇੱਕ ਤਾਂ ਮੈਂ ਉਹਦੀ ਵੀ ਨਹੀਂ ਕਰਨੀ। ਕਿਉਂ ਭੈਣ ਭਰਾ ਬਹੁਤ ਬੈਠੇ ਜਿਹੜੇ ਪ੍ਰਦੇਸ਼ਾਂ 'ਚ ਜਿਹੜੇ ਮਦਦ ਕਰਦੇ ਆ।
ਤੇ ਭੈਣ ਭਰਾਵਾਂ ਨੂੰ ਤੇ ਇਹੋ ਜਿਹੇ ਵੀ ਇੱਥੋਂ ਕੋਈ ਰੋ ਕੇ ਵੀਡੀਓ ਪਾ ਦੇਣਾ, ਮੇਰਾ ਤੰਗ ਆ, ਮੈਂ ਬਹੁਤ ਪਰੇਸ਼ਾਨ ਆ, ਤੇ ਉਹਨਾਂ ਦਾ ਦਿਲ ਇਹੋ ਜਿਹਾ ਨਾ ਪਿਘਲ ਜਾਂਦੇ ਆ।
ਬਾਕੀ ਮੇਰਾ ਮੰਨਣਾ ਤੇ ਇਹ ਆ, ਜਿਹਦੇ ਫੋਨ ਦੇ ਵਿੱਚ ਰੀਲਾਂ ਰੀਲਾਂ ਚੱਲਦੀਆਂ ਜਾਂ ਨੈੱਟ ਚੱਲਦਾ ਨਾ, ਉਹ ਬੰਦਾ ਗਰੀਬ ਨਹੀਂਗਾ। ਗਰੀਬ ਉਹ ਆ ਜਿਹਦੇ ਕੋਲ ਫੋਨ ਹੀ ਨਹੀਂ ਹੈਗਾ, ਉਹਦੇ ਤੱਕ ਮਦਦ ਪਹੁੰ ਉਹਦੇ ਤੱਕ ਮਦਦ ਪਹੁੰਚਦੀ ਨਹੀਂਗੀ,
ਠੀਕ ਆ। ਤੇ ਉਹਦੇ ਉਹਦੇ ਤੱਕ ਸੇਵਾ ਪਹੁੰਚਦੀ ਨਹੀਂ। ਹਾਂ, ਉਹ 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 ਅੱਧ 'ਚ ਹੀ ਰਹਿ ਜਾਂਦੀ ਆ।
ਉਹ ਰਹਿ ਹੀ ਜਾਂਦਾ ਵਾ। ਜਿਹਨੂੰ ਲੋੜ ਹੁੰਦੀ, ਲੋੜਵੰਦ ਨੂੰ ਮਦਦ ਨਹੀਂ ਮਿਲਦੀ, ਮਦਦ ਉਹ ਲੈਂਦੇ ਨੇ ਜਿਹੜੇ ਜਿਨ੍ਹਾਂ ਦਾ ਸਰਦਾ ਵਾ, ਰੋਟੀ ਪਾਣੀ ਦਾ ਵੀ ਚੱਲਦਾ ਵਾ, ਉਹ ਫੇਰ ਵੀ ਕਹਿ ਦਿੰਦੇ ਅਸੀਂ ਗਰੀਬ ਆ।
ਜਿਨ੍ਹਾਂ ਨੂੰ ਲੋੜ ਵੀ ਨਹੀਂ ਹੁੰਦੀ ਤੇ ਉਹ ਵੀ
ਭਾਜੀ ਭੈਣ ਭਰਾਵਾਂ ਨੂੰ ਇਹ ਬੇਨਤੀ ਆ, ਆਪਣੇ ਹੱਥ ਪੈਰ ਹਿਲਾਇਆ ਕਰੋ।
ਆਪਣੇ ਘਰਦਿਆਂ ਨੂੰ ਮਤਲਬ ਪੁੱਛ ਕੇ ਪਾ ਦਿਆ ਕਰਨਾ।
ਨਹੀਂ ਨਹੀਂ, ਹੱਥ ਪੈਰ ਹਿਲਾਇਆ ਕਰੋ, ਹਿੰਮਤੀ ਬਣੋ, ਆਲਸ ਨਾ ਰੱਖੋ ਆਪਣੇ ਉੱਤੇ।
ਹੂੰ।
ਹਿੰਮਤ ਕਰਨ ਨਾਲ ਹੀ ਬਹੁਤ ਕੁਝ ਮਿਲਦਾ ਵਾ। ਕੰਮ ਕਰਾਂਗੇ, ਕੰਮ ਕਰਨ ਨਾਲ ਹੀ ਕੋਈ ਨਾ ਕੋਈ ਤੁਹਾਡਾ ਬਣਨਾ, ਠੱਗੀਆਂ ਮਾਰਨ ਨਾਲ ਕੋਈ ਨਹੀਂ ਬਣਨਾ। ਮੁੜ ਕੇ ਇਹ ਚੀਜ਼ ਹੋ ਜਾਂਦੀ ਆ ਵੀ ਵਪਾਰੀ ਠੱਗ ਗਿਆ ਜਾਂ ਉਹ ਠੱਗ ਗਿਆ।
ਨਹੀਂ
ਠੱਗ ਵਪਾਰੀ ਨੂੰ ਕਹਿ ਦੇਣਾ, ਹਿੰਮਤ ਆਪ ਨਹੀਂ ਕਰਨੀ, ਦੁੱਧ ਤੁਸੀਂ ਨਹੀਂ ਚੋਣਾ। ਜੇ ਵਪਾਰੀ ਤੁਹਾਡੇ ਪੈਸੇ ਲੈ ਕੇ ਮੁੱਕਰਦਾ ਫੇਰ ਉਹਨੂੰ ਠੱਗ ਕਹੋ। ਦੁੱਧ ਘਟ ਗਿਆ ਤੁਹਾਡੇ ਘਰ, ਉਹ ਠੱਗ ਨਹੀਂ ਵੱਜ ਸਕਦਾ।
ਦੁੱਧ ਦੁੱਧ ਜੇ ਜਾਂਦਿਆਂ ਮੰਨ ਲਓ ਘੱਟ ਨਿਕਲਦਾ ਨਾ, ਇਸ ਗੱਲ ਦਾ ਅਗਲੇ ਨੂੰ ਕਹੋ ਜਾਂ ਤੇ ਟਾਈਮ ਤੋਂ ਟਾਈਮ ਚਵਾਈ ਕਰਕੇ ਖੜੋ।
ਜੀ, ਹਾਂਜੀ।
ਜੇ ਚੌਂ ਪੰਜਾਂ ਦਿਨਾਂ ਨੂੰ ਕਹੋ ਦੁੱਧ ਘਟ ਗਿਆ ਤੇ ਉਸ ਚੀਜ਼ ਦੀ ਗਾਰੰਟੀ ਨਾ ਮੰਨ ਲਓ ਵੀ
ਬਾਕੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਓ, ਕੋਈ ਵੱਖਰ ਵਾਧਾ ਘਾਟਾ ਹੋ ਗਿਆ ਤੇ ਭੁੱਲ ਚੁੱਕ ਬਖਸ਼ ਦੇਣੀ। ਤੁਹਾਡਾ ਛੋਟਾ ਭਰਾ ਵਾ, ਬੋਲ ਬਾਣੀ ਥੋੜੀ ਕੌੜੀ ਆ, ਦਿਲ ਦੇ ਨਹੀਂ ਮਾੜੇ। ਭਿੰਡਰਾਂ ਵਾਲੇ ਤੁਹਾਡੇ ਲਈ ਹਰ ਵਕਤ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ। ਕਿਸੇ ਦਾ ਕਦੇ ਮਾੜਾ ਦਿਲੋਂ ਨਹੀਂ ਕਰਨਾ। ਜੇ ਕਿਤੇ ਅਣਜਾਣੇ 'ਚ ਹੋ ਗਿਆ ਤੇ ਉਹ ਰੱਬ ਆਪੇ ਸਾਨੂੰ ਵੀ ਸਜ਼ਾ ਦੇ ਦਿੰਦਾ ਵਾ। ਨਿੱਕੀਆਂ ਨਿੱਕੀਆਂ ਮੋਟੀਆਂ ਗਲਤੀਆਂ ਦੀਆਂ ਸਜ਼ਾਵਾਂ ਤੇ ਭੂੰਡ ਮੱਛਰ ਲੜਾ ਕੇ ਦੇ ਦਿੰਦਾ ਰੱਬ।
ਸਾਨੂੰ ਤਾਂ ਉਸੇ ਵੇਲੇ ਦੇ ਦਿੰਦਾ ਵਾ। ਸਹੀ ਗੱਲ ਆ, ਤੁਰੇ ਤੁਰੇ ਜਾਂਦੇ ਹੀ ਵਾ।
ਤੁਰਿਆਂ ਤੁਰਿਆਂ ਜਾਂਦੇ ਕੋਈ ਨਾ ਕੋਈ ਨੁਕਸਾਨ ਹੋ ਜਾਣਾ। ਤੇ ਬਾਕੀ ਜਾਣ ਬੁੱਝ ਕੇ ਕਿਸੇ ਦਾ ਕਦੇ ਨੁਕਸਾਨ ਨਹੀਂ ਕਰਨਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਜੇ ਨਾ ਲੱਗੀ ਤੇ ਗਾਂਹ ਸਕਿਪ ਕਰ ਦਿਓ। ਕਮੈਂਟ ਮਾੜੇ ਕਰਨ ਵਾਲਿਆਂ ਦਾ ਵੀ ਧੰਨਵਾਦ, ਉਹ ਵੀ ਬੜਾ ਕੁਝ ਸਿਖਾਉਂਦੇ ਨੇ। ਧੰਨਵਾਦ ਜੀ।
ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਵੀਡੀਓ ਸ਼ੇਅਰ ਕਰ ਦਿਓ ਤੇ ਵੀਰ ਦੀਆਂ ਵਿਚਾਰ ਸੁਣਿਓ, ਸਾਰੀ ਐਂਡ ਤੱਕ ਵੀਡੀਓ ਵੇਖਿਓ ਪਹਿਲਾਂ ਤੇ ਫੇਰ ਉਹਦੇ ਤੇ ਮੰਨ ਲਓ ਵੀ ਟਿੱਪਣੀ ਕਰਿਓ।
ਆ ਗਿਆ ਵਾਂ, ਚੱਲ ਆ।